ਵਾਹ ਜੀ ਵਾਹ, ਤੂੰ ਤੇ ਬਣ ਗਿਆ ਫਿਰ ਡਾਕਟਰ ਪੀਜੀਆਈ ਦਾ।
ਟੀਮ ਆਈ ਹੈ ਡਾਕਟਰਾਂ ਦੀ ਅੱਜ।
ਹੈਂ,
ਅੱਜ ਡਾਕਟਰਾਂ ਦੀ ਟੀਮ ਆਈ ਹੈ, ਜੀਰੀ ਦਾ ਆਪਰੇਸ਼ਨ ਕਰਨਾ ਅੱਜ।
ਡਾਕਟਰਾਂ ਦੀ ਟੀਮ ਆਈ ਅੱਜ।
ਹਾਂ, ਕਰੋਨਾ ਆ ਗਿਆ ਨਾ ਜੀਰੀ 'ਚ, ਤੇ ਆਂਦੇ ਨੇ ਮਾਸਕ।
ਲੈ ਬਾਈ, ਹਾਂ,
ਉਹ ਮੇਰਾ ਮਾਸ ਮਾਸ ਮਾਸਕ ਘਰੇ ਰਹਿ ਗਿਆ ਯਾਰ।
ਮਾਸਕ ਘਰੇ ਹੀ ਰਹਿ ਗਿਆ।
ਹੋਰ ਯਾਰ, ਆਪਰੇਸ਼ਨ ਤੇ ਜਾਣਾ ਹੈ ਨਾ ਥੀਏਟਰ 'ਚ ਅੱਜ।
ਹਾਂ, ਲੈ ਵੀ ਇਹ ਕਿਹੜੀ ਕੰਪਨੀ ਵੱਲੋਂ ਆਇਆ?
ਇਹ ਸਿੰਜੈਂਟਾ ਵਾਲੇ ਬਹੁਤ ਕੇਅਰ ਕਰਦੇ ਨੇ।
ਸਿੰਜੈਂਟਾ ਵੱਲੋਂ। ਪਿੱਛੋਂ ਵੀ ਦਿਖਾਓ ਆਪਣਾ ਮਾੜਾ ਜਿਹਾ ਕੈਰੀ।
ਪਿੱਛੇ ਕੁਛ ਨਹੀਂ, ਅੱਗੇ ਆ ਵੇਖੋ ਸਿੰਜੈਂਟਾ।
ਸਿੰਜੈਂਟਾ ਨਹੀਂ, ਘੁੰਮ ਕੇ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ, ਆ ਗਏ ਸੀ ਖੇਤਾਂ ਦੇ ਵਿੱਚ। ਤੇ ਅੱਜ ਆਪਾਂ ਮੁੱਛਲ ਨੂੰ ਪਾਉਣੀ ਹੈ ਪਦਾਨ, ਤੇ ਕੁਛ ਕਿੱਲਿਆਂ 'ਚ ਪਾਵਾਂਗੇ ਆਪਾਂ ਰੀਜੈਂਟ ਅੱਧੋ ਅੱਧ। ਦੇਖਦੇ ਹਾਂ ਫਿਰ ਕਿਵੇਂ ਚੱਲਦਾ ਕੰਮ ਕਾਰ। ਮੌਸਮ ਵੀ ਖਰਾਬ ਹੈ ਪੂਰਾ, ਤੇ ਤਰਪਾਲ ਪਾ ਕੇ ਲਿਆਂਦੀ ਹੋਈ ਹੈ। ਚਲੋ ਜੀ, ਫਿਰ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਦਾ ਬਟਨ ਜ਼ਰੂਰ ਪ੍ਰੈਸ ਕਰ ਲਿਆ ਕਰੋ। ਕਰਦੇ ਹਾਂ ਫਿਰ ਵੀਡੀਓ ਦੀ ਸ਼ੁਰੂਆਤ, ਦਿਖਾਉਂਦੇ ਹਾਂ ਫਿਰ ਕੰਮ ਕਾਰ। ਅੱਜ ਟਰਾਲੀ ਲੈ ਆਏ ਸੀ ਤੇ ਤਰਪਾਲ ਪਾ ਲਈ ਸੀ ਉੱਪਰ, ਤੇ ਬਾਰਿਸ਼ ਦਾ ਟਾਈਮ ਹੈ ਫਿਰ, ਤਾਂ ਕਰਕੇ ਕੋਈ ਟੈਨਸ਼ਨ ਨਹੀਂ ਰਹਿੰਦੀ ਹੈਗੀ ਫਿਰ। ਲੈ ਵੀ ਚੁਕਾ ਥੈਲਾ। ਵਾਹ ਜੀ ਵਾਹ, ਤੂੰ ਤੇ ਬਣ ਗਿਆ ਫਿਰ ਡਾਕਟਰ ਪੀਜੀਆਈ ਦਾ।
ਟੀਮ ਆਈ ਹੈ ਡਾਕਟਰਾਂ ਦੀ ਅੱਜ।
ਹੈਂ,
ਅੱਜ ਡਾਕਟਰਾਂ ਦੀ ਟੀਮ ਆਈ ਹੈ, ਜੀਰੀ ਦਾ ਆਪਰੇਸ਼ਨ ਕਰਨਾ ਅੱਜ।
ਡਾਕਟਰਾਂ ਦੀ ਟੀਮ ਆਈ ਅੱਜ।
ਹਾਂ, ਕਰੋਨਾ ਆ ਗਿਆ ਨਾ ਜੀਰੀ 'ਚ, ਤੇ ਆਂਦੇ ਨੇ ਮਾਸਕ।
ਲੈ ਬਾਈ, ਹਾਂ,
ਉਹ ਮੇਰਾ ਮਾਸ ਮਾਸ ਮਾਸਕ ਘਰੇ ਰਹਿ ਗਿਆ ਯਾਰ।
ਮਾਸਕ ਘਰੇ ਹੀ ਰਹਿ ਗਿਆ।
ਹੋਰ ਯਾਰ, ਆਪਰੇਸ਼ਨ ਤੇ ਜਾਣਾ ਹੈ ਨਾ ਥੀਏਟਰ 'ਚ ਅੱਜ।
ਹਾਂ, ਲੈ ਵੀ ਇਹ ਕਿਹੜੀ ਕੰਪਨੀ ਵੱਲੋਂ ਆਇਆ?
ਇਹ ਸਿੰਜੈਂਟਾ ਵਾਲੇ ਬਹੁਤ ਕੇਅਰ ਕਰਦੇ ਨੇ।
ਸਿੰਜੈਂਟਾ ਵੱਲੋਂ। ਪਿੱਛੋਂ ਵੀ ਦਿਖਾਓ ਆਪਣਾ ਮਾੜਾ ਜਿਹਾ ਕੈਰੀ।
ਪਿੱਛੇ ਕੁਛ ਨਹੀਂ, ਅੱਗੇ ਆ ਵੇਖੋ ਸਿੰਜੈਂਟਾ।
ਸਿੰਜੈਂਟਾ ਨਹੀਂ, ਘੁੰਮ ਕੇ ਦਿਖਾਓ ਨਾ ਚਾਰ ਚੁਫੇਰਾ। Very good. ਇਹਦੀਆਂ ਤਣੀਆਂ ਨਹੀਂ ਦਿੱਤੀਆਂ ਨਾਲ ਬੰਨਣ ਨੂੰ ਸਾਈਡਾਂ ਤੇ?
ਨਹੀਂ, ਆ ਚੇਪੀਆਂ ਬਹੁਤ ਕੰਮ ਦੀਆਂ ਲਾਈਆਂ ਨੇ, ਆ ਵੇਖੋ।
ਅੱਛਾ, ਇਹ ਸਿੰਜੈਂਟਾ ਕੰਪਨੀਆਂ ਦਿੱਤੇ ਨੇ।
ਟਾਈਟ ਵੀ ਹੋ ਸਕਦਾ, ਢਿੱਲਾ ਵੀ ਹੋ ਸਕਦਾ।
ਅੱਛਾ, ਤੇ ਗਲਵਜ਼ ਚੜਾਓ ਦੋਵੇਂ ਹੀ ਫਿਰ।
ਅਮ ਦੋਵੇਂ ਨਹੀਂ ਜੀ ਪਾਣੇ, ਹਲੇ ਥੈਲਾ ਖੋਲ ਲਈ ਮਾੜਾ ਜਿਹਾ।
ਕੋਈ ਨਹੀਂ, ਥੈਲਾ ਅਸੀਂ ਖੋਲ ਦਿੰਦੇ, ਤੁਸੀਂ ਇੱਕ ਵਾਰ ਪਾ ਕੇ ਚੈੱਕ ਤੇ ਕਰੋ ਨਾ ਵੀ ਪੂਰਾ ਐਨ ਪ੍ਰੋਡਕਟ ਕਾਮਯਾਬ ਹੈ।
ਨਹੀਂ, ਹਿਲਾ ਕੇ ਫਿਰ ਗਰਮੀ ਬਹੁਤ ਆਉਣੀ ਹੈ ਇਹਦੇ 'ਚ, ਤੇ ਇਸ ਲਈ ਥੋੜਾ ਜਿਹਾ ਫਿਰ ਵੀ ਇੱਕ ਹੀ ਗਲਵਜ਼ ਪਾ ਕੇ ਉਹ ਵੀ ਪਦਾਨ ਲੜੇਗੀ ਫਿਰ।
ਅੱਛਾ ਜੀ, ਹਾਂ,
ਪਦਾਨ ਦੇ ਲੜਨ ਕਰਕੇ ਤੇ ਅਸੀਂ ਦਵਾਈਆਂ ਬਦਲਤੀਆਂ ਨੇ, ਅਸੀਂ ਪੈਸੇ ਮਹਿੰਗੇ ਲਾਣੇ ਸ਼ੁਰੂ ਕਰਤੇ ਨੇ, ਪਰ ਪਦਾਨ ਜਦੋਂ ਲੜਦੀ ਹੈ ਨਾ ਫਿਰ ਆਂਦੀ ਹੈ ਵੀ ਹੁਣ ਨਹੀਂ ਮੈਂ ਤੈਨੂੰ ਬਖਸ਼ਦੀ।
ਹਾਂ
ਇਹ ਤੇ ਖਾਜ ਵੀ ਉੱਥੇ ਉੱਥੇ ਹੁੰਦੀ ਜਿੱਥੇ ਨਾ ਖੁਰਕਿਆ ਜਾਵੇ।
ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਸਹੀ ਗੱਲ ਹੈ ਕਿ ਨਹੀਂ? ਹੂੰ, ਆਹ ਵੇਖੋ ਜੀ ਹੁਣ ਕਰੋ ਚੈੱਕ ਵਿਊ।
ਹੂੰ ਬਣ ਗਏ ਡਾਕਟਰ। ਅੱਜ ਆਪਾਂ ਪ੍ਰੋਡਕਟ ਵੀ ਇੱਕ ਵਧੀਆ ਦਿਖਾਉਣਾ, ਬਾਅਦ ਚ ਦਿਖਾਵਾਂਗੇ।
ਬਹੁਤ ਸੋਹਣਾ ਪ੍ਰੋਜੈਕਟ ਹੈ।
ਉਹ ਆਪਣੇ ਟਰਾਇਲ ਟਰਾਇਲ ਦੇ ਤੌਰ ਤੇ ਹੀ ਆਇਆ ਆਪਣੇ ਕੋਲ, ਤੇ ਆਪਾਂ ਵਰਤ ਕੇ ਵੇਖਣਾ।
ਉਹਦੇ ਵਿੱਚ ਤਿੰਨ ਦਵਾਈਆਂ ਨੇ,
ਉਹ ਪੈਣਾ ਸਿਰਫ ਦੋ ਕਿੱਲੋ ਹੀ ਹੈ।
ਤੱਤ ਬਹੁਤ ਨੇ ਉਹਦੇ 'ਚ, ਤਿੰਨ ਦਵਾਈਆਂ ਮਿਕਸ ਕਰਤੀਆਂ।
ਹੂੰ ਪਹਿਲਾਂ ਆਪਾਂ ਉਹੀ ਪਾਉਣਾ ਕਿ ਪਹਿਲਾਂ ਆਪਾਂ ਹੁਣ ਦੂਜਾ ਕੋਈ ਪਾਉਣਾ ਪ੍ਰੋਡਕਟ?
ਮੈਂ ਇਹੀ ਸਲਾਹ ਕਰਨਾ ਪਿਆ ਵੀ ਉਹ ਪਾਣੀ ਆਪਾਂ ਪੰਜ ਕਿੱਲਿਆਂ 'ਚ, ਛੇ 'ਚ, ਇੱਕ 'ਚ ਤੇ ਪਾਣੀ ਨਹੀਂ ਹੈਗਾ ਤੇ ਇਹ ਪਾਣੀ ਹੈ ਤਿੰਨ ਕਿੱਲਿਆਂ 'ਚ।
ਹਾਂ ਹਾਂ
ਜੇ ਮੈਂ ਪਦਾਨ ਪਾਲੀ ਫਿਰ ਉਹ ਕੰਮ ਖਤਰੇ ਵਾਲਾ ਹੋ ਜਾਣਾ, ਸੇਵਕਾ ਕੰਮ ਖਤਰੇ ਵਾਲਾ।
ਹਾਂ
ਵੀ ਮੈਨੂੰ ਇਹ ਵੀ ਉਹ ਕਿੱਲਾ ਖੰਡ ਮੈਂ ਇੱਧਰ ਕਢਾ ਦਾਂ ਤੇਰੇ ਨਾਲ, ਵੀ ਬਾਕੀ ਤੂੰ ਤਿੰਨ ਕੁ ਕਿੱਲਿਆਂ 'ਚ ਇੱਧਰ ਪਾਈ ਤੇ ਫਿਰ ਮੈਂ ਇਹ ਤਿੰਨ ਕਿੱਲਿਆਂ 'ਚ ਪਦਾਨ ਪਾ ਲਾਂਗਾ।
ਜਿਹੜੇ ਆ ਚਾਰ ਕਿੱਲੇ ਨੇ ਥੱਲੇ ਵਾਲੇ, ਇਹਨਾਂ ਚਾਰ ਕਿੱਲਿਆਂ 'ਚ ਪਾਣੀ ਪੂਰਾ ਏ, ਇਹਨਾਂ 'ਚ ਪੈ ਜਾਣੀ ਏ, ਤੇ ਇਹਦੇ 'ਚ ਵੀ ਹੈਗਾ ਏ, ਤੇ ਆਹ ਡੇਢ ਕਿੱਲੇ 'ਚ ਵੀ ਪੈ ਜਾਣੀ ਏ, ਇਹਦੇ 'ਚ ਵੀ ਪਾਣੀ ਪੂਰਾ ਏ, ਹਨਾ।
ਹਾਂ ਪੂਰਾ। ਹਾਂ, ਚਾਰ 'ਚ ਵੀ ਪੂਰਾ, ਇਹਦੇ 'ਚ ਵੀ ਪੂਰਾ ਹੈ। ਹਾਂ ਹਾਂ, ਇਹਦੇ ਤਾਂ ਇੱਧਰ ਪਦਾਨ ਪਾਣੀ ਹੈ, ਉੱਤੇ ਵੀ ਪਦਾਨ ਪਾਣੀ, ਉੱਤੇ ਵੀ ਪਦਾਨ ਪਾਣੀ ਹੈ।
ਇਹਦੇ 'ਚ ਵੀ ਪਦਾਨ ਪੈਣੀ ਏ, ਉੱਤੇ ਹੀ ਪਦਾਨ ਪੈਣੀ ਏ, ਹਨਾ।
ਵੀ ਆਪਾਂ ਬਹੁਤਾ ਵੀ ਪਾਣੀ ਦਾਣਾ ਦਾਣਾ ਅੱਠ ਗੇੜੇ ਜ਼ਰੂਰ ਲਾ ਦੀ।
ਹਾਂਜੀ, ਆਹ ਪ੍ਰੋਡਕਟ ਇੱਕ ਆਇਆ ਸੀ ਆਪਣੇ ਕੋਲ ਟਰਾਇਲ ਦੇ ਤੌਰ 'ਤੇ। ਇਹ ਹੈਗਾ ਟ੍ਰਿਪੀਕਲ ਟ੍ਰਿਪੀਕੋਲ ਕੰਪਨੀ ਦਾ, ਤੇ ਇਹਦੇ ਵਿੱਚ ਤਿੰਨ ਸਾਲਟ ਨੇ, ਦੇਖ ਸਕਦੇ ਹੋ, ਇੱਕ ਕੋਰਾਜੀਨ ਵਾਲਾ, ਇੱਕ ਫਟੇਰਾ ਵਾਲਾ, ਇੱਕ ਸਾਲਟ ਹੋਰ ਹੈ, ਤੇ ਇਹ ਤਿੰਨ ਸਾਲਟ ਨੇ। ਤੇ ਇਹ ਹੈਗੀ ਹੈ ਪੈਕਿੰਗ ਦੋ ਕਿੱਲੋ ਦੀ, ਦੋ ਕਿੱਲੋ ਪੈਕਿੰਗ ਹੈ ਇਹ।
ਛੋਟੇ ਪਾਸੇ ਵੀ ਪਾ ਦਾਂ
ਛੋਟੇ ਪਾਸੇ ਨੇ ਪਾ ਦੇ। ਇਹ ਦੋ ਕਿੱਲੋ ਦੀ ਪੈਕਿੰਗ ਹੈ ਇਹ। ਤੇ ਬਾਕੀ ਹੁਣ ਇਹਦਾ ਰਿਜ਼ਲਟ ਸਾਂਝਾ ਕਰਾਂਗੇ ਤੁਹਾਡੇ ਨਾਲ, ਕਿਵੇਂ ਕੀ ਹਿਸਾਬ ਕਿਤਾਬ ਹੈ।
ਇਹਦਾ ਵੀ।
ਹਾਂਜੀ, ਲਓ ਜੀ, ਆਪਾਂ ਗੱਲ ਕਰਦੇ ਸੀ ਪਏ ਪ੍ਰੋਡਕਟ ਬਾਰੇ, ਤੇ ਹਰੇਕ ਕੰਪਨੀ ਆਪੋ ਆਪਣੇ ਪ੍ਰੋਡਕਟ ਲਾਂਚ ਕਰਦੀ ਹੈ, ਤੇ ਇਸ ਕੰਪਨੀ ਨੇ ਤਿੰਨੇ ਮਤਲਬ ਟੈਕਨੀਕਲ ਇਕੱਠੇ ਕਰਕੇ ਤੇ ਪ੍ਰੋਡਕਟ ਤਿਆਰ ਕਰਤਾ ਹੈ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਵਾਸਤੇ। ਤੇ ਬਾਕੀ ਦੇਖਦੇ ਹਾਂ, ਇਹ ਵੈਸੇ ਪੇਟੈਂਟ ਪ੍ਰੋਡਕਟ ਹੈ ਇਹ ਕੰਪਨੀ ਦਾ, ਇਹਦੀ ਕੋਈ ਕਾਪੀ ਨਹੀਂ ਕਰ ਸਕਦਾ, ਤੇ ਇੰਟਰਨੈਸ਼ਨਲ ਦੇਖ ਸਕਦੇ ਹੋ। ਤੇ ਬਾਕੀ ਦੇਖਦੇ ਹਾਂ ਪਾ ਕੇ। ਇਹ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਵਾਸਤੇ ਸਪੈਸ਼ਲ ਹੈ। ਤੇ ਇਹ ਆਪਣੇ ਕੋਲ ਟਰਾਇਲ ਦੇ ਤੌਰ ਤੇ ਹੀ ਆਇਆ ਸੀ ਪੰਜ ਕੁ ਕਿੱਲਿਆਂ ਦਾ। ਤੇ ਬਾਕੀ ਦੇਖਦੇ ਹਾਂ ਪਾ ਕੇ ਕਿਵੇਂ ਰਹਿੰਦਾ ਰਿਜ਼ਲਟ, ਦਿਖਾਵਾਂਗੇ ਤੁਹਾਨੂੰ। ਲਓ ਜੀ, ਕੰਮ ਗਿਆ ਨਿਬੜ, ਚੱਲੀਏ ਹੁਣ ਘਰ ਨੂੰ। ਅੱਜ ਤਿੰਨ ਪ੍ਰੋਡਕਟ ਪਾਏ ਨੇ, ਇੱਕ ਰੀਜੈਂਟ, ਸਟੇਰਾ ਵਾਲਾ ਜਿਹੜਾ ਸਾਲਟ ਹੈ, ਜਿਹੜਾ ਨਵਾਂ ਪ੍ਰੋਡਕਟ ਆਇਆ, ਤੇ ਇੱਕ ਪਾਈ ਹੈ ਆਪਾਂ ਪਦਾਨ। ਤੇ ਲਾਈਟ ਅੱਜ ਆਈ ਹੈ ਲੇਟ, ਤੇ ਇੱਧਰ ਵੀ ਸਾਰੇ ਪੈ ਗਈ ਆਪਣੇ ਉੱਪਰ ਵੀ। ਤੇ ਆਹ ਇੱਕ ਡੇਢ ਕਿੱਲਾ ਰਹਿ ਗਿਆ ਬਸ, ਇਹ 'ਚ ਹੁਣ ਪਾਣੀ ਹੋ ਜਾਏਗਾ ਤੇ ਫਿਰ ਪਾ ਦਿਆਂਗੇ। ਲਓ ਜੀ, ਬੱਦਲ ਬੁੱਦਲ ਤਾਂ ਗਿਆ ਲੰਘ ਤੇ ਚੜ੍ਹ ਗਈ ਆ ਤਿੱਖੀ ਧੁੱਪ। ਤੇ ਆਹ ਡੇਢ ਕਿੱਲਾ ਰਹਿ ਗਿਆ ਸੀ ਆਪਣਾ ਪਾਉਣ ਤੋਂ ਪਦਾਨ। ਇੱਧਰ ਵੀ ਸਾਰੇ ਪੈ ਗਈ ਹੈ ਤੇ ਇੱਧਰ ਵੀ ਸਾਰਾ ਕੰਮ ਨਿਬੜ ਗਿਆ। ਬਸ ਹੁਣ ਡੇਢ ਕਿੱਲਾ ਰਹਿ ਗਿਆ ਇਹ ਟੱਕ ਦੇ ਵਿੱਚ ਆਪਣਾ। ਇਹਦੇ ਵਿੱਚ ਵੀ ਫਿਰ ਆਪਾਂ ਹੁਣ ਪਾਣੀ ਹੋ ਜਾਏਗਾ, ਫਿਰ ਦੇਖਦੇ ਹਾਂ ਆਪਾਂ ਸ਼ਾਮ ਨੂੰ ਪਾ ਜਾਂਦੇ ਹਾਂ। ਹਾਂਜੀ, ਲਓ ਜੀ ਕਿਸਾਨ ਵੀਰੋ, ਕਰੋ ਚੈੱਕ। ਇਹ ਆਪਾਂ ਕਰੀ ਸੀ ਬਾਸਪ ਦੀ ਸਪਰੇਅ, ਸੌਰੀ, ਬਾਸਪ ਕੰਪਨੀ ਦੀ ਬਾਸਾਗ੍ਰਾਮ। ਤੇ ਇਹ ਬਾਸਾਗ੍ਰਾਮ ਦਾ ਰਿਜ਼ਲਟ ਦੇਖੋ ਕਿੰਨਾ ਵਧੀਆ ਆ, ਕਰੋ ਚੈੱਕ। ਇਹ ਬਾਸਾਗ੍ਰਾਮ ਨੇ ਬਿਲਕੁਲ ਹੀ ਪਿਆਜ਼ ਬੂਟੀ ਦਾ ਦੇਖੋ ਕਿੰਨਾ ਬੁਰਾ ਹਾਲ ਕਰਤਾ, ਐਨ ਸੁਕਾਤੀ, ਹਲੇ ਦੇਖੋ ਸਿਰੇ ਤੱਕ ਪੀਲੀ ਹੋ ਗਈ ਹੈ। ਕਰੋ ਚੈੱਕ, ਝੋਨਾ ਦੇਖੋ ਐਨ ਵਧੀਆ ਖੜਿਆ ਵਿੱਚ। ਤੇ ਇਹ ਆਪਣੇ ਇੰਨੀ ਕੁ ਦੱਗੀ ਦੇ ਵਿੱਚ ਕਾਫੀ ਜ਼ਿਆਦਾ ਸੀ ਇਹ, ਤੇ ਜਣੀ ਹੈਗਾ ਇਹ ਕਨਾਲ ਕੁ ਜਗ੍ਹਾ ਹੈਗੀ ਹੈ ਇਹ। ਤੇ ਕਨਾਲ ਕੁ ਜਗ੍ਹਾ ਦੇ ਵਿੱਚ ਨਾ ਇਹ ਪਿਆਜ਼ ਬੂਟੀ ਆਪਣੇ ਹੈ ਹੀ ਬਹੁਤ ਜ਼ਿਆਦਾ ਸੀ। ਤੇ ਚਲੋ ਥੋੜ੍ਹੀ ਜਿਹੀ ਟਾਈਮ ਦੀ ਦਿੱਕਤ ਹੋ ਗਈ ਤੇ ਇਹ ਆਪਣੀ ਪੀਲੀ ਪੂਛਾ ਹੈ। ਪੀਲੀ ਪੂਛਾ ਦੇ ਵਿੱਚ ਥੋੜ੍ਹਾ ਜਿਹਾ ਦਿੱਕਤ ਇਹੀ ਹੋ ਗਈ ਵੀ ਆਪਣੇ ਕੋਲੋਂ ਸਪਰੇਅ ਥੋੜ੍ਹੀ ਜਿਹੀ ਲੇਟ ਹੋ ਗਈ ਸੀ ਇਹਦੇ ਵਿੱਚ। ਤੇ ਬਾਕੀ ਉੱਧਰ ਤਾਂ ਦੂਜੇ ਝੋਨੇ ਦੇ ਵਿੱਚ ਤਾਂ ਪੀ ਆਰ ਇੱਕ ਸੌ ਇਕੱਤੀ ਦੇ ਵਿੱਚ ਵੀ ਹੈ ਸੀ ਕਿਤੇ ਕਿਤੇ, ਹੋਰ ਖੇਤਾਂ ਦੇ ਵਿੱਚ ਵੀ ਹੈਗੀ ਸੀ, ਜਾਣੀ ਨੱਕਿਆਂ ਦੇ ਅਗਲੇ ਅਗਲੇ ਪਾਸੇ। ਤੇ ਹੋਰ ਖੇਤਾਂ 'ਚ ਤਾਂ ਫਿਰ ਮੈਂ ਨਾਲ ਦੀ ਨਾਲ ਹੀ ਕਰਤੀ ਸੀ, ਉੱਥੇ ਤਾਂ ਚਲੋ ਝੋਨਾ ਹਾਲੇ ਛੋਟਾ ਸੀ। ਅਤੇ ਇਹਦਾ ਮੈਂ ਵੈਸੇ ਰਿਜ਼ਲਟ ਕੱਢਿਆ ਵੀ ਜਦੋਂ ਝੋਨਾ ਤਕਰੀਬਨ ਵੀਹ ਬਾਈ ਦਿਨ ਦਾ ਹੋਵੇ ਤਾਂ ਉਦੋਂ ਇਹ ਕਰ ਦੇਣੀ ਚਾਹੀਦੀ ਆ। ਦੇਖੋ ਵੀ ਪ੍ਰੋਪਰ ਦਵਾਈ ਜਿਹੜੀ ਹੈ ਇਹਦੇ ਉੱਤੇ ਪੈਣੀ ਚਾਹੀਦੀ ਹੈ। ਅਤੇ ਜਦੋਂ ਝੋਨਾ ਥੋੜ੍ਹਾ ਜਿਹਾ ਵੱਡਾ ਹੋ ਜਾਂਦਾ, ਫਿਰ ਝੋਨੇ ਦੇ ਉੱਪਰ ਪੈ ਜਾਂਦੀ ਦਵਾਈ। ਵੈਸੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਆਹ ਦੇਖ ਸਕਦੇ ਹੋ ਝੋਨੇ ਨੂੰ ਬਿਲਕੁਲ ਵੀ ਇੱਕ ਪਰਸੈਂਟ ਦਾ ਵੀ ਨੁਕਸਾਨ ਨਹੀਂ। ਅਤੇ ਆਹ ਦੇਖੋ, ਪਹਿਲਾਂ ਇਹ ਬਿਲਕੁਲ ਦੂਰੋਂ ਦੇਖਣ ਨੂੰ ਝੋਨਾ ਆਪਣਾ ਐਂ ਲੱਗਦਾ ਸੀ ਜਿਵੇਂ ਝੋਨਾ ਮੱਚ ਗਿਆ ਹੁੰਦਾ ਹੈ ਨਾ। ਅਤੇ ਆਹ ਹੁਣ ਦੇਖ ਸਕਦੇ ਹੋ ਝੋਨਾ ਉੱਪਰ ਨਿਕਲ ਗਿਆ ਅਤੇ ਇਹ ਥੱਲੇ ਰਹਿ ਗਈ ਹੈ। ਵੀ ਜਿਵੇਂ ਆਪਾਂ ਕਹਿ ਦਈਏ ਵੀ ਇੱਕ ਪਰਸੈਂਟ ਵੀ ਝੋਨੇ ਨੂੰ ਫਰਕ ਨਹੀਂ ਹੈਗਾ ਇਸ ਦਵਾਈ ਦਾ, ਸਗੋਂ ਇਹ ਘਿਓ ਵਾਂਗ ਲੱਗਦੀ ਹੈ ਇਹਨੂੰ। ਅਤੇ ਜਿਵੇਂ ਮੰਨ ਲਓ ਕਿ ਝੋਨਾ ਇੱਕ ਇੱਕ ਡੰਡੀ ਉੱਪਰ ਚੜ੍ਹ ਗਿਆ, ਇਹ ਥੱਲੇ ਰਹੀ। ਜਦੋਂ ਇਹਦੇ ਜੇ ਇਹਦੀ ਬਸ ਕੋਣ ਦੇ ਉੱਪਰ ਦਵਾਈ ਪੈਣੀ ਚਾਹੀਦੀ ਹੈ, ਇਹਦੀ ਇੱਕ ਵੀ ਬੂੰਦ ਦਵਾਈ ਦੀ ਇਹਦੀ ਟੱਚ ਦੇ ਵਿੱਚ ਜਾਣੀ ਚਾਹੀਦੀ ਹੈ ਬਸ। ਵੀ ਜਦੋਂ ਪਿਆਜ਼ ਬੂਟੀ ਦੇ ਉੱਪਰ ਪੈ ਗਈ ਦਵਾਈ ਤਾਂ ਸਮਝੋ ਉਹ ਖਤਮ ਹੈ, ਕਿਉਂਕਿ ਇਹ ਦਵਾਈ ਜਿਹੜੀ ਹੈ ਉੱਪਰਲੀ ਕੋਣ ਤੋਂ ਹੀ ਕੰਮ ਕਰਦੀ ਹੈ ਥੱਲੇ ਤੱਕਰ। ਉੱਪਰਲੀ ਕੋਣ ਦੇ ਉੱਪਰ ਦਵਾਈ ਪੈ ਗਈ ਤਾਂ ਇਹਨੇ ਜੜ੍ਹ ਤੱਕਰ ਕੰਮ ਕਰਨਾ। ਪਰ ਸਿਰਫ ਮੇਨ ਗੱਲ ਇਹ ਹੈ ਵੀ ਖੇਤ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਆਪਣੇ 'ਚ, ਅਤੇ ਸਿਰਫ ਪਾਣੀ ਸੁੱਕਿਆ ਹੋਣਾ ਚਾਹੀਦਾ ਬਾਰੇ। ਅਤੇ ਆਹ ਦੇਖ ਸਕਦੇ ਹੋ, ਆਹ ਸਾਰੇ ਝੋਨੇ ਦੇ ਵਿੱਚ ਹੀ ਜਿੱਥੇ ਜਿੱਥੇ ਵੀ ਮਤਲਬ ਹੈਗਾ ਸੀ ਇਹ ਆ ਦੇਖੋ, ਸਿਰਫ ਇੱਕ ਇਹਦਾ ਇਹ ਹੈ ਵੀ ਦਵਾਈ ਪੈਣੀ ਚਾਹੀਦੀ ਹੈ ਬਸ ਉੱਪਰ। ਦਵਾਈ ਜ਼ਰੂਰ ਮਹਿੰਗੀ ਹੈ, ਪਰ ਇਹਦਾ ਕੰਮ ਜਿਹੜਾ ਸੌ ਪਰਸੈਂਟ ਹੈ। ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਆਪਣੇ ਖੇਤ ਦੇ ਵਿੱਚ ਇਹ ਪ੍ਰੋਬਲਮ ਆ ਗਈ ਹੈ, ਪਿਆਜ਼ ਬੂਟੀ ਆ ਗਈ ਹੈ, ਤਾਂ ਇਹਦਾ ਹੱਲ ਸਿਰਫ ਇਹੀ ਹੈ ਵੀ ਜਦੋਂ ਆਪਣਾ ਝੋਨਾ ਵੀਹ ਬਾਈ ਦਿਨ ਦਾ ਹੋ ਜਾਵੇ ਅਤੇ ਪਤਾ ਲੱਗ ਗਿਆ ਆਪਾਂ ਨੂੰ ਵੀ ਇਹ ਪਿਆਜ਼ ਬੂਟੀ ਜੰਮ ਆਈ ਹੈ, ਜਾਂ ਫਿਰ ਇੱਕ ਹੋਰ ਗੱਲ ਹੈ ਵੀ ਜਦੋਂ ਮੰਨ ਲਓ ਕਿ ਪਤਾ ਲੱਗ ਗਿਆ ਵੀ ਪਿਆਜ਼ ਬੂਟੀ ਥੱਲੇ ਜੰਮ ਆਈ ਹੈ, ਹੈ ਨਾ, ਅਤੇ ਤੁਰੰਤ ਹੀ ਖੇਤ ਦੇ ਵਿੱਚੋਂ ਪਾਣੀ ਕੱਢ ਦੇਵੋ। ਝੋਨਾ ਚਾਹੇ ਆਪਣਾ ਪੰਦਰਾਂ ਦਿਨ ਦਾ, ਵੀਹ ਦਿਨ ਦਾ ਹੋ ਜਾਵੇ, ਵੀਹ ਕੁ ਦਿਨ ਦਾ ਝੋਨਾ ਹੋ ਜਾਵੇ, ਜਦੋਂ ਵੀਹ, ਕਿਉਂਕਿ ਇਹ ਜ਼ਿਆਦਾਤਰ ਜੰਮਦੀ ਵੀ ਉਦੋਂ ਹੀ ਜਾ ਕੇ ਹੈ ਜਦੋਂ ਝੋਨਾ ਆਪਣਾ ਪੰਦਰਾਂ ਵੀਹ ਦਿਨ ਦਾ ਹੋ ਜਾਂਦਾ ਨਾ, ਉਦੋਂ ਹੀ ਜਾ ਕੇ ਖੇਤ ਦੇ ਵਿੱਚ ਇਹ ਪਿਆਜ਼ ਬੂਟੀ ਜੰਮਦੀ ਹੈ। ਅਤੇ ਜਦੋਂ ਝੋਨਾ ਵੀਹ ਕੁ ਦਿਨ ਦਾ ਹੋ ਜਾਵੇ ਤਾਂ ਉਦੋਂ ਖੇਤ 'ਚੋਂ ਪਾਣੀ ਕੱਢ ਲਵੋ। ਪਾਣੀ ਕੱਢਣ ਤੋਂ ਬਾਅਦ ਖਾਲੀ ਕਰਕੇ ਖੇਤ ਨੂੰ ਅਤੇ ਆਪਣਾ ਕੱਟ ਵਾਲੀ ਨਿਊਜ਼ਲ ਨਾਲ ਜਾਂ ਮਤਲਬ ਸਿੱਧਾ ਫੁਹਾਰਾ ਜਿਹੜਾ ਥੱਲੇ ਪੈਣਾ ਚਾਹੀਦਾ ਜ਼ਮੀਨ ਦੇ ਉੱਤੇ, ਅਤੇ ਫੁਹਾਰੇ ਦੇ ਨਾਲ ਆਪਾਂ ਚਾਹੇ ਗੋਲ ਨਿਊਜ਼ਲ ਲੈ ਲਵੋ, ਵੀ ਮਤਲਬ ਫੁਹਾਰਾ ਸਿੱਧਾ ਧਰਤੀ 'ਤੇ ਪੈਣਾ ਚਾਹੀਦਾ, ਅਤੇ ਉਹਦੇ ਨਾਲ ਸਿੱਧੀ ਸਪਰੇਅ ਕਰੋ ਇਹਦੇ 'ਤੇ। ਕਰਕੇ ਸਪਰੇਅ ਅਤੇ ਦੋ ਦਿਨ ਛੱਡ ਕੇ ਤੀਜੇ ਦਿਨ ਮਤਲਬ ਪਾਣੀ ਪਾ ਦਿਓ ਖੇਤ ਦੇ ਵਿੱਚ, ਫਿਰ ਕੋਈ ਦਿੱਕਤ ਨਹੀਂ। ਸਿਰਫ ਇਹਦੀ ਕੋਨ ਦੇ ਉੱਪਰ ਦਵਾਈ ਪੈਣੀ ਚਾਹੀਦੀ ਹੈ। ਇਹ ਉੱਪਰਲੇ ਪਾਸਿਓਂ ਥੱਲੇ ਨੂੰ ਕੰਮ ਕਰਦੀ ਹੈ। ਜਦੋਂ ਇਹਦੀ ਕੋਨ ਦੇ ਉੱਪਰ ਦਵਾਈ ਪੈ ਗਈ ਤਾਂ ਇਹਨੇ ਐਟੋਮੈਟਿਕ ਬੂਟੇ ਦੇ ਵਿੱਚ ਰਚ ਜਾਣਾ ਦਵਾਈ ਨੇ ਅਤੇ ਇਹਨੇ ਸਾਰੇ ਬੂਟੇ ਨੂੰ ਖਤਮ ਕਰ ਦੇਣਾ। ਹੁਣ ਇਹ ਦੇਖੋ, ਆਹ ਸਾਰੀਆਂ ਕੋਨਾਂ ਹੀ ਦਿਸਦੀਆਂ ਸੀ ਉੱਦਣ ਜਿੱਦਣ ਮੈਂ ਸਪਰੇਅ ਕਰੀ ਹੈ, ਸਿਰਫ ਕੋਨਾਂ ਉੱਪਰ ਦਿਸਦੀਆਂ ਸੀ, ਅਤੇ ਜਦੋਂ ਕੋਨਾਂ ਦੇ ਉੱਪਰ ਦਵਾਈ ਪਈ ਹੈ ਤਾਂ ਐਟੋਮੈਟਿਕ ਦਵਾਈ ਜਿਹੜੀ ਹੈ ਥੱਲੇ ਤੱਕਰ ਅਸਰ ਪੂਰਾ ਕਰ ਜਾਂਦੀ ਹੈ। ਪਰ ਦਵਾਈ ਪੂਰੇ ਪ੍ਰੋਪਰ ਵਧੀਆ ਤਰੀਕੇ ਨਾਲ ਪੈਣੀ ਚਾਹੀਦੀ ਹੈ। ਇਹ ਨਹੀਂ ਹੈ ਵੀ ਆਪਾਂ ਫਟਾਫਟ ਕਾਹਲੀ ਕਾਹਲੀ ਦੇ ਨਾਲ ਨਿਕਲ ਜਾਈਏ। ਥੋੜ੍ਹਾ ਜਿਹਾ ਸਲੋਅ ਚੱਲ ਕੇ ਬੜੇ ਆਰਾਮ ਨਾਲ ਇਹਨੂੰ ਸਪਰੇਅ ਕਰਨ ਵਾਲੀ ਹੈ ਇਹ ਚੀਜ਼ ਦੇ ਉੱਤੇ। ਇਹ ਜਿੱਕਣਾ ਆਪਣੇ ਖੇਤਾਂ 'ਚ ਸਵਾਂਕੜਾ ਹੋ ਜਾਂਦਾ ਅਤੇ ਆਪਾਂ ਨੋਮਨੀ ਗੋਲਡ ਕਰਦੇ ਹਾਂ, ਉਹ ਚੀਜ਼ ਨਹੀਂ ਹੈਗੀ ਇਹ। ਇਹਨੂੰ ਥੋੜ੍ਹਾ ਜਿਹਾ ਆਰਾਮ ਨਾਲ ਸਪਰੇਅ ਕਰਨੀ ਪੈਂਦੀ ਹੈ, ਕਿਉਂਕਿ ਇਹ ਪਿਆਜ਼ ਬੂਟੀ ਬਰੀਕ ਹੁੰਦੀ ਹੈ ਜ਼ਿਆਦਾ, ਅਤੇ ਇਹ ਫਿਰ ਇਹਦੇ ਉੱਪਰ ਪ੍ਰੋਪਰ ਤਰੀਕੇ ਨਾਲ ਦਵਾਈ ਨਹੀਂ ਪੈਂਦੀ ਹੈਗੀ। ਅਤੇ ਤਾਂ ਕਰਕੇ ਹੀ ਮੈਂ ਗੱਲ ਲੱਗਿਆ ਸੀ ਕਰਨ ਵੀ ਦਵਾਈ ਦਾ ਰਿਜ਼ਲਟ ਬੜਾ ਵਧੀਆ ਏ। ਆਹ ਦੇਖ ਲਓ, ਸਾਰੇ ਖੇਤ ਦੇ ਵਿੱਚੋਂ ਇਹ ਸੁਕਾਤੀ ਹੈ। ਇਹ ਮੇਰਾ ਕਨਾਲ ਡੇਢ ਕਨਾਲ ਥਾਂ ਆਉਂਦੀ ਹੈ ਜਿਹਦੇ ਵਿੱਚ ਇਹ ਪਿਆਜ਼ ਦੀ ਬੂਟੀ ਹੋ ਗਈ ਸੀ, ਅਤੇ ਇਹਦਾ ਦੇਖ ਲਓ ਸੌ ਪਰਸੈਂਟ ਹੱਲ ਹੋ ਗਿਆ। ਅਤੇ ਇਹ ਮੇ ਥੋੜ੍ਹਾ ਜਿਹਾ ਮੈਂ ਲੇਟ ਹੋ ਗਿਆ ਸੀ ਕਿਉਂਕਿ ਝੋਨਾ ਉਦੋਂ ਗਰੋਥ ਕਰ ਚੁੱਕਿਆ ਸੀ ਪੂਰੀ। ਅਤੇ ਚਲੋ ਇਹ ਹੁਣ ਆਪਾਂ ਕਰੀ ਹੈ ਵੀ ਅੱਗੋਂ ਵਾਸਤੇ ਬੀਜ ਇਹਦਾ ਨਾ ਬਣੇ, ਹੈ ਨਾ। ਅਤੇ ਹੁਣ ਬਾਕੀ ਜਦੋਂ ਇਹ ਬਿਲਕੁਲ ਸੁੱਕ ਗਈ ਤਾਂ ਝੋਨਾ ਆਟੋਮੈਟਿਕ ਗਰੋਥ ਕਰ ਜੇਗਾ। ਇਹ ਜਿਹੜੀ ਹੈ ਪਿਆਜ਼ ਬੂਟੀ ਤਾਂ ਇਹੋ ਜਿਹੀ ਨਾਮੁਰਾਦ ਬਿਮਾਰੀ ਹੈ। ਇਹ ਜਿਹੜੀ ਹੈ ਆਪਣੇ ਜਿੰਨੇ ਵੀ ਆਪਾਂ ਯੂਰੀਆ ਜਿੰਨਾ ਵੀ ਪਾਉਂਦੇ ਹਾਂ, ਸਾਰਾ ਯੂਰੀਆ ਇਹ ਲਈ ਜਾਂਦੀ ਹੈ ਅਤੇ ਬੂਟੇ ਨੂੰ ਗਰੋਥ ਨਹੀਂ ਕਰਨ ਦਿੰਦੀ। ਮੇਨ ਕਾਰਨ ਇਹਦਾ ਇਹੀ ਹੈ ਵੀ ਇਹ ਬੂਟੇ ਨੂੰ ਗਰੋਥ ਨਹੀਂ ਕਰਨ ਦਿੰਦੀ ਹੈਗੀ। ਅਤੇ ਲਓ ਜੀ ਵੀਰੋ, ਮੈਂ ਰਿਜ਼ਲਟ ਦਿਖਾਉਣਾ ਸੀ ਤੁਹਾਨੂੰ। ਹਲੇ ਮੈਨੂੰ ਸਪਰੇਅ ਕਰੀ ਨੂੰ ਤਕਰੀਬਨ ਤਕਰੀਬਨ ਇਹ ਚਾਰ ਕੁ ਦਿਨ ਹੋਏ ਨੇ ਸ਼ਾਇਦ। ਮੈਂ ਹਾਂਜੀ, ਤੁਸੀਂ ਪਿਛਲੀ ਵੀਡੀਓ ਦੇਖ ਲਿਓ ਵੀ ਮੈਂ ਕਿਹੜੀ ਤਰੀਕ ਨੂੰ ਮਤਲਬ ਵੀਡੀਓ ਪਾਈ ਸੀ, ਅਤੇ ਉੱਦਣ ਸਪਰੇਅ ਕਰੀ ਸੀ, ਉੱਦਣ ਹੀ ਉੱਦਣ ਹੀ ਸਪਰੇਅ ਕਰੀ ਸੀ, ਅਤੇ ਅੱਜ ਹੈਗੀ ਹੈ ਮੇਰੇ ਖਿਆਲ 'ਚ ਤੀਹ ਤਰੀਕ ਸ਼ਾਇਦ, ਅਤੇ ਅੱਜ ਮੈਂ ਤੁਹਾਨੂੰ ਇਹ ਦਿਖਾ ਰਿਹਾ। ਚਾਰ ਪੰਜ ਦਿਨਾਂ ਦੇ ਵਿੱਚ ਇਹ ਜਿਹੜੀ ਹੈ ਬਿਲਕੁਲ ਸੁੱਕਣੀ ਸ਼ੁਰੂ ਹੋ ਜਾਂਦੀ ਹੈ, ਰੁਕ ਜਾਂਦੀ ਹੈ ਇਹਦੀ ਗਰੋਥ ਇਹਦੀ ਪਿਆਜ਼ ਬੂਟੀ ਦੀ। ਅਤੇ ਬੜਾ ਵਧੀਆ ਰਿਜ਼ਲਟ ਹੈ ਇਸ ਦਵਾਈ ਦਾ। ਅਤੇ ਕਿਸਾਨ ਵੀਰਾਂ ਅੱਗੇ ਮੈਂ ਇਹੀ ਕਰਨ ਲੱਗਿਆ ਸੀ ਰਿਕੁਐਸਟ, ਜਿਵੇਂ ਆਪਾਂ ਹੁਣ ਮੰਨ ਲਓ ਕਿ ਟੂ ਫੋਰ ਡੀ ਕਰ ਦਿੰਦੇ ਹਾਂ, ਟੂ ਫੋਰ ਡੀ ਜਿਹੜੀ ਹੈ ਚਲੋ ਸਸਤੀ ਜ਼ਰੂਰ ਪੈਂਦੀ ਹੈ, ਪਰ ਟੂ ਫੋਰ ਡੀ ਜਿਹੜੀ ਹੈਗੀ ਹੈ, ਟੂ ਫੋਰ ਡੀ ਆਪਣੇ ਝੋਨੇ ਨੂੰ ਖਿਲਾਰ ਦਿੰਦੀ ਹੈ ਜਦੋਂ ਆਪਣੀ ਵੱਧ ਪੈ ਜਾਵੇ ਨਾ ਡੋਜ਼।
ਮੰਨ ਲਓ ਕਿ ਵੀਹ ਪੱਚੀ ਐਮ ਐਲ ਵੀ ਆਪਾਂ ਪਾ ਕੇ ਝੋਨੇ ਦੇ ਉੱਪਰ ਕਰ ਦਈਏ ਤੇ ਝੋਨੇ ਨੂੰ ਇੱਕ ਵਾਰ ਝਾੜੂ ਵਾਂਗ ਖਿਲਾਰ ਦਿੰਦੀ ਹੈ। ਜਦੋਂ ਝਾੜੂ ਝਾੜੂ ਵਾਂਗ ਖਲੋ ਖਿੱਲਰ ਜਾਂਦਾ ਬੂਟਾ ਤਾਂ ਬੂਟੇ ਦੀ ਗਰੋਥ ਵੀ ਰੁਕ ਜਾਂਦੀ ਹੈ, ਹੈ ਨਾ। ਅਤੇ ਕਈ ਵਾਰ ਕਿਸਾਨ ਵੀਰਾਂ ਕੋਲ ਵੱਧ ਪੈ ਜਾਵੇ ਅਤੇ ਉਹ ਫਿਰ ਬੂਟਾ ਖਿੱਲਰ ਜਾਂਦਾ ਅਤੇ ਪ੍ਰੋਪਰ ਤਰੀਕੇ ਦੇ ਨਾਲ ਟੂ ਫੋਰ ਡੀ ਜਿਹੜੀ ਹੈ ਇਹਨੂੰ ਖਤਮ ਵੀ ਨਹੀਂ ਕਰਦੀ ਹੈਗੀ, ਕਿਉਂਕਿ ਇਹ ਟੂ ਫੋਰ ਡੀ ਦੇ ਨਾਲ ਫਿਰ ਆਪਾਂ ਨੂੰ ਐਲ ਗ੍ਰਿਪ ਦੀਆਂ ਪੁੜੀਆਂ ਪਾਉਣੀਆਂ ਪੈਂਦੀਆਂ ਨੇ, ਹੈ ਨਾ, ਅਤੇ ਉਹ ਵੀ ਵੱਧ ਘੱਟ ਪੈ ਜਾਵੇ ਅਤੇ ਝੋਨੇ ਦਾ ਆਪਣਾ ਨੁਕਸਾਨ ਹੋ ਸਕਦਾ। ਇਹ ਜਵਾ ਦਵਾਈ ਜਿਹੜੀ ਹੈ ਬਿਲਕੁਲ ਸੇਫ ਦਵਾਈ ਹੈ ਇਹ ਬਾਸਪ ਕੰਪਨੀ ਦੀ ਬਾਸਾਗ੍ਰਾਮ, ਨੋਟ ਕਰ ਲਿਓ। ਅਤੇ ਮੈਂ ਇਹਦਾ ਮਤਲਬ ਉਹ ਵੀ ਲੇਬਲ ਵੀ ਲਾ ਦਿਆਂਗਾ ਵੈਸੇ ਵੀਡੀਓ ਦੇ ਵਿੱਚ ਨਾਲ। ਅਤੇ ਬੜੀ ਵਧੀਆ ਦਵਾਈ ਹੈ ਕਿਸਾਨ ਵੀਰੋ, ਬੇਝਿਜਕ ਹੋ ਕੇ, ਬੇਡਰ ਹੋ ਕੇ ਇਸ ਦਵਾਈ ਨੂੰ ਤੁਸੀਂ ਕਰ ਸਕਦੇ ਹੋ। ਬੜੀ ਬੜਾ ਵਧੀਆ ਰਿਜ਼ਲਟ ਹੈ ਇਸ ਦਵਾਈ ਦਾ ਅਤੇ ਦਵਾਈ ਵੀ ਬੜੀ ਵਧੀਆ ਇਹ। ਲਓ ਜੀ, ਗੱਲ ਚੰਗੀ ਲੱਗੀ, ਧੰਨਵਾਦ ਜੀ।